ਵਕਫ ਐਕਟ 1995 ਕਿਸੇ ਹੋਰਾਂ ਦੀ ਸੰਪਤੀ ਦੀ ਬਜਾਏ ਵਕਫ ਦੀਆਂ ਜਿਹੜੀਆਂ ਸੰਪਤੀਆਂ ਉਹਨਾਂ ਦੀ ਹਿਫਾਜ਼ਤ ਕਰਦਾ ਹੈ ਉਹਨਾਂ ਦੀ ਉਹਨਾਂ ਦੀ ਰੱਖਿਆ ਕਰਦਾ ਹੈ ਤੇ ਉਹਨਾਂ ਦੇ ਸਹੀ ਇਸਤੇਮਾਲ ਦੀ ਪਾਵਰ ਜਿਹੜਾ ਹੈ ਉਹ ਵਕਫ ਅਧਿਕਾਰੀਆਂ ਨੂੰ ਦਿੰਦਾ ਹੈ ਤੇ ਇਸ ਲਈ ਇਹ ਜਿਹੜਾ ਤੁਸੀਂ ਵਕਫ ਐਕਟ 1995 ਨੂੰ ਕਮਜ਼ੋਰ ਕਰਨ ਦੇ ਲਈ ਹਜੇ ਰਾਜ ਸਭਾ ਦੇ ਵਿੱਚ ਜਿਹੜਾ ਇੱਕ ਨਿੱਜੀ ਬਿਲ ਜਿਹੜਾ ਇੱਕ ਮੈਂਬਰ ਪਾਰਲੀਮੈਂਟ ਵੱਲੋਂ ਪੇਸ਼ ਕੀਤਾ ਗਿਆ ਪੂਰੇ ਦੇਸ਼ ਦੇ ਮੁਸਲਮਾਨ ਇਹ ਮੰਗ ਕਰਦੇ ਨੇ ਕਿ ਇਸ ਜਿਹੜਾ ਨਿੱਜੀ ਤੌਰ ਦੇ ਉੱਤੇ ਹਜੇ ਇਹ ਲੈ ਕੇ ਆਏ ਹੋ ਬਿਲ ਇਨੂੰ ਖਾਰਜ ਕਰ ਦਿੱਤਾ ਜਾਣਾ ਚਾਹੀਦਾ ਔਰ ਇਸ ਗੱਲ ਦੀ ਯਕੀਨੀ ਬਣਾਇਆ ਜਾਣਾ ਚਾਹੀਦਾ ਕਿ ਵਕਫ ਬੋਰਡ ਦੇ ਕਿਸੇ ਵੀ ਐਕਟ ਦੇ ਨਾਲ ਜਿਹੜਾ ਹੈ ਉਹ ਸਰਕਾਰ ਚੜ ਚੜ ਜੇ ਠੀਕ ਹੈ ਹੋ ਸਕਦਾ ਹੈ ਕਿ ਕੁਝ ਲੋਕ ਸਮਝਦੇ ਹੋਣ ਕਿ ਵਕਫ ਬੋਰਡ ਦੀ ਕੋਈ ਸ਼ਿਕਾਇਤ ਪ੍ਰਣਾਲੀ ਚ ਕੁਝ ਸਹੀ ਨਹੀਂ ਹੈ ਲੇਕਿਨ ਬੜੀ ਹੱਦ ਤੱਕ ਵਕਫ ਦਿਆਂ ਜਿਹੜੀਆਂ ਸੰਪਤੀਆਂ ਆ ਉਹ ਮੁਸਲਿਮ ਸਕੂਲਾਂ ਨੂੰ ਚਲਾਉਣ ਲਈ ਹਸਪਤਾਲਾਂ ਨੂੰ ਚਲਾਉਣ ਦੇ ਲਈ ਮਰਜ਼ਿਦਾਂ ਦਾ ਖਰਚ ਚੱਕਣ ਦੇ ਲਈ ਈਦਗਾਹਾਂ ਨੂੰ ਔਰ ਕਬਰਸਤਾਨਾਂ ਨੂੰ ਸੰਭਾਲਣ ਦੇ ਲਈ ਬੜੀ ਹੱਦ ਤੱਕ ਵਕਫ ਬੋਰਡ ਜਿਹੜਾ ਹੈ ਉਹ ਪਿਛਲੇ ਲੰਬੇ ਸਮੇਂ ਤੋਂ ਸਹਾਇਕ ਸਾਬਤ ਹੋ ਰਿਹਾ ਇਸ ਲਈ ਮੈਂ ਇਹ ਸਮਝਦਾ ਕਿ ਵਕਫ ਬੋਰਡ ਦੀਆਂ ਸੰਪਤੀਆਂ ਦੇ ਨਾਲ 1995 ਐਕਟ ਤੋੜਨ ਤੋਂ ਬਾਅਦ ਇਹ ਛੂਟ ਦੇ ਦਿੱਤੀ ਜਾਵੇਗੀ ਕਿ ਸ਼ਾਇਦ ਜਿਹੜੀ ਵੀ ਸੰਪਤੀ ਤੇ ਜਿਹੜਾ ਬੈਠਾ ਹੈ ਉਹ ਕੱਲ ਨੂੰ ਉਹ ਦਾਵੇਦਾਰ ਹੋ ਜਾਏਗਾ ਜੀ ਇਹਦਾ ਸੰਪਤੀ ਹੁਣ ਮੇਰੀ ਹੈ ਮੈਂ ਇਹਦੀ ਰਜਿਸਟਰੀ ਕਰਾ ਸਕਾਂ ਤੇ ਇਸ ਲਈ ਬਾਰ ਬਾਰ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਅਗਰ ਵਕਫ ਐਕਟ 1995 ਨੂੰ ਕਮਜ਼ੋਰ ਕੀਤਾ ਜਾਂਦਾ ਹੈ ਤੇ ਕੱਲ ਨੂੰ ਕੋਈ ਵੀ ਵਕਫ ਐਕਟ ਦੀ ਕੋਈ ਸੀ ਹੋਰ ਧਾਰਾ ਨੂੰ ਵੀ ਤੋੜਿਆ ਜਾ ਸਕਦਾ ਹੈ ਇਸ ਲਈ ਵਕਫ ਐਕਟ 1995 ਨੂੰ ਜਿਹੜਾ ਹੈ ਜਿਸ ਤਰ੍ਹਾਂ ਬਣਾਇਆ ਗਿਆ ਸੀ ਉਸੇ ਤਰ੍ਹਾਂ ਰੱਖਿਆ ਜਾਣਾ ਚਾਹੀਦਾ ਹੈ ਬismillahirrahmanirrahim ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤੀ ਰਹਿਮ ਕਰਨ ਵਾਲਾ ਅੱਜ ਦੀ ਇਹ ਜਿਹੜੀ ਪੱਤਰਕਾਰ ਮਿਲਣੀ ਹੈ ਅਸਲ ਦੇ ਵਿੱਚ ਜਿੱਤੇ ਇੱਕ ਹਫਤਾ ਪਹਿਲਾਂ ਰਾਜ ਸਭਾ ਦੇ ਇੱਕ ਸੈਸ਼ਨ ਦੇ ਦੌਰਾਨ ਭਾਜਪਾ ਦੇ ਮੈਂਬਰ ਪਾਰਲੀਮੈਂਟ ਮਿਸਟਰ ਯਾਦਵ ਨੇ ਇੱਕ ਨਿਜੀ ਵਿਧੇਕ ਜਿਹੜਾ ਉੱਥੇ ਪੇਸ਼ ਕੀਤਾ ਹੈ ਜਿਹਦੇ ਚ ਇਹ ਰੱਖਿਆ ਗਿਆ ਕਿ ਭਾਰਤ ਦੇ ਵਿੱਚ ਜਿਹੜਾ ਵਕਫ ਹੈ ਜਿਹੜੇ ਵੀ ਪੂਰੀ ਸਟੇਟਾਂ ਦਾ ਪੂਰੇ ਦੇਸ਼ ਦਾ ਜਿਹੜਾ ਵਕਫ ਹੈ ਉਹਦੇ ਵਿੱਚ ਜਿਹੜਾ ਵਕਫ ਐਕਟ 1995 ਵੀ ਉਹਨੂੰ ਜਿਹੜਾ ਹੈ ਤਬਦੀਲ ਕੀਤਾ ਜਾਣਾ ਚਾਹੀਦਾ ਹੈ ਵਕਫ ਬੋਰਡ ਜਿਹੜਾ ਹੈ ਸਾਨੂੰ 1964 ਦੇ ਵਿੱਚ ਕਨਸਟੀਟਿਊਟ ਕੀਤਾ ਗਿਆ ਸੀ ਪਾਰਲੀਮੈਂਟ ਵੱਲੋਂ ਔਰ ਵਕਫ ਬੋਰਡ ਦਾ ਮਤਲਬ ਇਹ ਸੀਗਾ ਕਿ ਜਿੰਨੇ ਵੀ ਦੇਸ਼ ਦੇ ਵਿੱਚ ਵਕਫ ਸੰਪਤੀਆਂ ਯਾਨੀ ਜਿਹੜੀਆਂ ਵੀ ਸੰਪਤੀਆਂ ਲੋਕਾਂ ਨੇ ਮੁਸਲਮਾਨਾਂ ਨੇ ਖੁਦਾ ਦੇ ਨਾਮ ਦੇ ਉੱਤੇ ਰੱਖ ਦਿੱਤੀਆਂ ਕਿ ਵੀ ਇਹਨਾਂ ਦੀ ਆਮਦਨੀ ਜਿਹੜੀ ਹੈ ਉਹ ਨੇਕੀ ਦੇ ਕੰਮਾਂ ਦੇ ਉੱਤੇ ਖਰਚ ਕੀਤੀ ਜਾਵੇ ਤੇ ਉਹਨੂੰ ਸੰਭਾਲ ਕੇ ਰੱਖਣ ਲਈ ਉਹਨਾਂ ਦਾ ਸਹੀ ਖਰਚ ਚਲਾਉਣ ਲਈ ਉਹਨਾਂ ਦੇ ਸਹੀ ਪ੍ਰਬੰਧਾ ਦੇ ਲਈ ਵਕਫਾ ਬੋਰਡ 1964 ਦੇ ਵਿੱਚ ਬਣਾਇਆ ਔਰ ਖਾਸ ਕਰ ਸਾਡਾ ਜਿਹੜਾ ਪਰਿਵਾਰ ਹੈ ਮੇਰੇ ਦਾਦਾ ਦੇ ਵਲੀਦ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਜਿਹੜੇ ਕਿ ਬਹੁਤ بڑے ਸਵਤੰਤਰਤਾ ਸੰਾਨੀ ਗੁਜ਼ਰੇ ਉਹਨਾਂ ਨੇ ਵਕਫਾ ਬੋਰਡ ਨੂੰ ਕੰਸਟੀਟਿਊਟ ਕਰਵਾਉਣ ਦੇ ਲਈ ਬੇਅੰਤਿਆ ਮਿਹਨਤ ਕੀਤੀ ਤੇ ਉਹਦਾ ਹੀ ਨਤੀਜਾ ਸੀ ਕਿ 1964 ਦੇ ਵਿੱਚ ਭਾਰਤ ਸਰਕਾਰ ਵੱਲੋਂ ਵਕਫਾ ਬੋਰਡ ਜਿਹੜਾ ਹੈ ਉਹ ਬਣਾਇਆ ਗਿਆ ਵਕਫਾ ਬੋਰਡ ਬਣਾਉਣ ਤੋਂ ਬਾਅਦ ਕਿਉਂਕਿ ਵਕਫ ਸੰਪਤੀਆਂ ਜਿਹੜੀਆਂ ਬਹੁਤ ਵੱਡੀ ਤعداد ਦੇ ਵਿੱਚ ਨਾਜਾਇਜ਼ ਕਬਜ਼ਿਆਂ 'ਚ ਚਲੀਆਂ ਗਿਆ ਵਕਫ ਐਕਟ 1995 ਸਾਨੂੰ ਇਹ ਸਹੂਲਤ ਦਿੰਦਾ ਹੈ ਕਿ ਕਿਸੇ ਵੀ ਵਕਫ ਸੰਪਤੀ ਦੇ ਉੱਤੇ ਜਦ ਕੋਈ ਦਾਵਾ ਕੀਤਾ ਜਾਂਦਾ ਤੇ ਉਹਦੀ ਫਰਦ ਵਗੈਰਾ ਚੜਾਈ ਜਾਂਦੀ ਹੈ ਤੇ ਉੱਥੇ ਦੁਬਾਰਾ ਤੋਂ ਉਹਨੂੰ ਵਕਫ ਦੇ ਅਧੀਨ ਕਰ ਲਿੱਤਾ ਜਾਂਦਾ ਤੇ ਇਹ ਜਿਹੜਾ ਵਿਧਾਇਕ ਲੈ ਕੇ ਆ ਰਹੇ ਨੇ ਹਾਲਾਂਕਿ ਅਜੇ ਇਹ ਇੱਕ ਨਿੱਜੀ ਤੌਰ ਤੇ ਉਹਨਾਂ ਨੇ ਦਿੱਤਾ ਹੈ ਭਾਜਪਾ ਦੇ ਇੱਕ ਮੈਂਬਰ ਪਾਰਲੀਮੈਂਟ ਨੇ ਨਿਜੀ ਤੌਰ ਤੇ ਦਿੱਤਾ ਤੇ ਉਹ ਜਿਹੜਾ 53 ਵੋਟਾਂ ਦੇ ਨਾਲ ਉੱਥੇ ਪਾਸ ਕੀਤਾ ਗਿਆ ਤੇ ਮੈਂ ਸਮਝਦਾ ਇਹਦੇ ਨਾਲ ਪੂਰੇ ਦੇਸ਼ ਦੇ ਮੁਸਲਮਾਨਾਂ ਨੂੰ ਘਟ ਗਿਣਤੀਆਂ ਨੂੰ ਇਹ ਗਲਤ ਸੁਨੇਹਾ ਗਿਆ ਅਸੀਂ ਇਹ ਚਾਹੁੰਦੇ ਆਂ ਕਿ ਭਾਰਤ ਸਰਕਾਰ ਤੋਂ ਵੀ ਬੇਨਤੀ ਕਰਨਾ ਚਾਹੁੰਦੇ ਆਂ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆਂ ਕਿ ਵੋਟਸ ਐਕਟ 1995 ਜਿਹੜਾ ਹੈ ਇਹ ਕਿਸੇ ਦੇ ਉੱਤੇ ਜ਼ਿਆਦਤੀ ਨਹੀਂ ਕਰਦਾ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਵਕਫ ਐਕਟ 1995 ਦੀ ਵੇ ਨਾਲ ਕਿਸੇ ਹੋਰ ਸਮੁਦਾਇ ਨੂੰ ਜਾਂ ਕਿਸੇ ਹੋਰ ਸੰਪਤੀ ਨੂੰ ਕੋਈ ਦਾਵਾ ਕਰਕੇ ਨੁਕਸਾਨ ਕਰ ਸਕਦਾ ਹੈ ਵਕਫ ਐਕਟ 1995 ਕਿਸੇ ਹੋਰਾਂ ਦੀ ਸੰਪਤੀ ਦੀ ਬਜਾਏ ਵਕਫ ਦੀਆਂ ਜਿਹੜੀਆਂ ਸੰਪਤੀਆਂ ਉਹਨਾਂ ਦੀ ਹਿਫਾਜ਼ਤ ਕਰਦਾ ਹੈ ਉਹਨਾਂ ਦੀ ਉਹਨਾਂ ਦੀ ਰੱਖਿਆ ਕਰਦਾ ਹੈ ਤੇ ਉਹਨਾਂ ਦੇ ਸਹੀ ਇਸਤੇਮਾਲ ਦੀ ਪਾਵਰ ਜਿਹੜਾ ਹੈ ਉਹ ਵਕਫ ਅਧਿਕਾਰੀਆਂ ਨੂੰ ਦਿੰਦਾ ਹੈ ਤੇ ਇਸ ਲਈ ਇਹ ਜਿਹੜਾ ਤੁਸੀਂ ਵਕਫ ਐਕਟ 1995 ਨੂੰ ਕਮਜ਼ੋਰ ਕਰਨ ਦੇ ਲਈ ਹਜੇ ਰਾਜ ਸਭਾ ਦੇ ਵਿੱਚ ਜਿਹੜਾ ਇੱਕ ਨਿੱਜੀ ਬਿਲ ਜਿਹੜਾ ਇੱਕ ਮੈਂਬਰ ਪਾਰਲੀਮੈਂਟ ਵੱਲੋਂ ਪੇਸ਼ ਕੀਤਾ ਗਿਆ ਪੂਰੇ ਦੇਸ਼ ਦੇ ਮੁਸਲਮਾਨ ਇਹ ਮੰਗ ਕਰਦੇ ਨੇ ਕਿ ਇਸ ਜਿਹੜਾ ਨਿੱਜੀ ਤੌਰ ਦੇ ਉੱਤੇ ਹਜੇ ਇਹ ਲੈ ਕੇ ਆਏ ਹੋ ਬਿਲ ਇਹਨੂੰ ਖਾਰਜ ਕਰ ਦਿੱਤਾ ਜਾਣਾ ਚਾਹੀਦਾ ਔਰ ਇਸ ਗੱਲ ਦੀ ਯਕੀਨੀ ਬਣਾਈ ਜਾਣਾ ਚਾਹੀਦਾ ਕਿ ਵਕਫ ਬੋਰਡ ਦੇ ਕਿਸੇ ਵੀ ਐਕਟ ਦੇ ਨਾਲ ਜਿਹੜਾ ਉਹ ਸਰਕਾਰ ਚੜ ਚੜ ਨਹੀਂ ਚੜ ਤੁਸੀਂ ਆਪਣਾ ਕੋਈ ਗੱਲਬਾਤ ਰਿਪਿਟੇਸ਼ਨ ਅਗੇ ਦਿੱਤੀ ਹੈ ਨਹੀਂ ਇਹ ਸਿਰਫ ਸਾਡਾ ਮਸਲਾ ਨਹੀਂ ਹੈ ਪੂਰੇ ਦੇਸ਼ ਦਾ ਹੀ ਮਸਲਾ ਹੈ ਸਿਰਫ ਇੱਕ ਸਟੇਟ ਦੇ ਲਈ ਨਹੀਂ ਹੋ ਰਿਹਾ ਪੂਰੇ ਦੇਸ਼ ਦੇ ਲਈ ਹੋ ਰਿਹਾ ਹੈ ਪੂਰੇ ਦੇਸ਼ ਚ ਹਰੇਕ ਸੂਬੇ ਦੇ ਚ ਅਲੱਗ-ਅਲੱਗ ਬੋਰਡ ਜਿਹੜੇ ਹੈ ਉਹ ਬਣੇ ਹੋਏ ਨੇ ਵਕਫ ਬੋਰਡ ਕੰਮ ਕਰਦੇ ਪਏ ਨੇ ਠੀਕ ਹੈ ਹੋ ਸਕਦਾ ਹੈ ਕਿ ਕੁਝ ਲੋਕ ਸਮਝਦੇ ਹੋਣ ਕਿ ਵਕਫ ਬੋਰਡ ਦੀ ਕੋਈ ਸ਼ਿਕਾਇਤ ਪ੍ਰਣਾਲੀ ਚ ਕੁਝ ਸਹੀ ਨਹੀਂ ਹੈ ਲੇਕਿਨ ਬੜੀ ਹੱਦ ਤੱਕ ਵਕਫ ਦੀਆਂ ਜਿਹੜੀਆਂ ਸੰਪਤੀਆਂ ਆ ਉਹ ਮੁਸਲਿਮ ਸਕੂਲਾਂ ਨੂੰ ਚਲਾਉਣ ਲਈ ਹਸਪਤਾਲਾਂ ਨੂੰ ਚਲਾਉਣ ਦੇ ਲਈ ਮਸਜਿਦਾਂ ਦਾ ਖਰਚ ਚੱਕਣ ਦੇ ਲਈ Eidਗਾਹਾਂ ਨੂੰ ਔਰ ਕਬਰਸਤਾਨਾਂ ਨੂੰ ਸੰਭਾਲਣ ਦੇ ਲਈ ਬੜੀ ਹੱਦ ਤੱਕ ਵਕਫ ਬੋਰਡ ਜਿਹੜਾ ਹੈ ਉਹ ਪਿਛਲੇ ਲੰਬੇ ਸਮੇਂ ਤੋਂ ਸਹਾਇਕ ਸਾਬਤ ਹੋ ਰਿਹਾ ਹੈ ਇਸ ਲਈ ਮੈਂ ਇਹ ਸਮਝਦਾ ਕਿ ਵਕਫ ਬੋਰਡ ਦੀਆਂ ਸੰਪਤੀਆਂ ਦੇ ਨਾਲ 1995 ਐਕਟ ਤੋੜਨ ਤੋਂ ਬਾਅਦ ਇਹ ਛੂਟ ਦੇ ਦਿੱਤੀ ਜਾਵੇਗੀ ਕਿ ਸ਼ਾਇਦ ਜਿਹੜੀ ਵੀ ਸੰਪਤੀ ਤੇ ਜਿਹੜਾ ਬੈਠਾ ਹੈ ਉਹ ਕੱਲ ਨੂੰ ਉਹ ਦਾਵੇਦਾਰ ਹੋ ਜਾਏਗਾ ਜੀ ਇਹਦਾ ਸੰਪਤੀ ਹੁਣ ਮੇਰੀ ਹੈ ਮੈਂ ਇਹਦੀ ਰਜਿਸਟਰੀ ਕਰਾ ਸਕਾਂ ਤੇ ਇਸ ਲਈ ਬਾਰ-ਬਾਰ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਅਗਰ ਵਕਫ ਐਕਟ 1995 ਨੂੰ ਕਮਜ਼ੋਰ ਕੀਤਾ ਜਾਂਦਾ ਹੈ ਤੇ ਕੱਲ ਨੂੰ ਕੋਈ ਵੀ ਵਕਫ ਐਕਟ ਦੀ ਕੋਈ ਸੀ ਹੋਰ ਧਾਰਾ ਨੂੰ ਵੀ ਤੋੜਿਆ ਜਾ ਸਕਦਾ ਹੈ ਇਸ ਲਈ ਵਕਫ ਐਕਟ 1995 ਨੂੰ ਜਿਹੜਾ ਹੈ ਜਿਸ ਤਰ੍ਹਾਂ ਬਣਾਇਆ ਗਿਆ ਸੀ ਉਸੇ ਤਰ੍ਹਾਂ ਰੱਖਿਆ ਜਾਣਾ ਚਾਹੀਦਾ ਹੈ